Jalandhar ਦਿਹਾਤੀ police ਨੇ ਤਿੰਨ ਮਹਿਲਾਵਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਤੋਂ ਸੱਠ ਕਿਲੋ ਚੂਰਾ ਪੋਸਤ ਬਰਾਮਦ ਕੀਤੀ ਗਈ ਹੈ। ਇਹ ਮਹਿਲਾਵਾਂ Jalandhar, ਲੁਧਿਆਣਾ ਅਤੇ ਸਰਹੱਦੀ ਇਲਾਕਿਆਂ ਦੇ ਵਿੱਚ ਨਸ਼ਾ ਵੇਚਦੀਆਂ ਸਨ।
ਇਹ ਤਿੰਨੋਂ ਜਿਹੜੀਆਂ ਆਪਸ 'ਚ ਰਿਸ਼ਤੇਦਾਰ ਹੈ, ਇੱਕ ਨਵਾਂ ਸ਼ਹਿਰ ਡਿਸਟ੍ਰਿਕਟ ਨੂੰ ਬਿਲੋਂਗ ਕਰਦੀ ਹੈ, ਦੂਸਰੀ ਲੁਧਿਆਣਾ ਤੇ ਤੀਸਰਾ ਫਿਲੌਰ। ਔਰ ਇਹ ਆਪਸ ਜਿਹੜਾ ਬਾਰਡਰਿੰਗ ਏਰੀਆ ਹੈ, ਉਸ ਏਰੀਏ 'ਚ ਆ ਕੇ ਸਪਲਾਈ ਕਰਦੀ ਹੈ, ਜਿੱਥੇ ਕਿ ਲੁਧਿਆਣਾ ਡਿਸਟ੍ਰਿਕਟ ਦੀ, ਨਵਾਂ ਸ਼ਹਿਰ ਡਿਸਟ੍ਰਿਕਟ ਦੀ ਔਰ Jalandhar ਰੂਰਲ ਦੀ ਹੱਦ ਮਿਲਦੀ ਹੈ। ਰਤਲਾਮ ਇੱਕ ਜਗ੍ਹਾ ਹੈਗੀ ਹੈ ਮੱਧ ਪ੍ਰਦੇਸ਼, ਉੱਥੋਂ ਇਹ ਢਾਈ ਹਜ਼ਾਰ ਰੁਪਏ ਕਿਲੋ ਦੇ ਹਿਸਾਬ ਨਾਲ ਖਰੀਦ ਕੇ ਪੋਪੀ ਹਸਕ ਲੈ ਕੇ ਆਉਂਦੀਆਂ ਔਰ ਇੱਥੇ ਡਬਲ ਪੰਜ ਹਜ਼ਾਰ ਰੁਪਏ ਕਿਲੋ ਦੇ ਹਿਸਾਬ ਨਾਲ ਇੱਥੇ ਵੇਚਦੀਆਂ।
ਫੜੀਆਂ ਗਈਆਂ ਮਹਿਲਾਵਾਂ ਤੇ ਪਹਿਲਾਂ ਵੀ ਨਸ਼ਾ ਤਸਕਰੀ ਦੇ ਕਈ ਮਾਮਲੇ ਦਰਜ ਨੇ, ਪਰ ਸ਼ਾਇਦ ਕਾਨੂੰਨ ਦਾ ਖਤਮ ਹੋਇਆ ਖੌਫ ਇਹਨਾਂ ਨੂੰ ਮੁੜ ਤਸਕਰੀ ਦੇ ਕਾਲੇ ਕਾਰੋਬਾਰ ਨਾਲ ਜੋੜ ਰਿਹਾ ਹੈ। Jalandhar ਤੋਂ ਸੋਨੂ ਮਹਾਜਨ, Jagbani ਟੀਵੀ।